ਉਹ ਸਿੰਘ ਆਖਣ ਲੱਗਾ ਵੀ ਮੈਂ ਆਇਆ ਇੱਥੇ, ਉਦੋਂ ਕਲੀਨ ਸ਼ੇਵ ਸੀ ਉਹ। ਉਹ ਕਹਿੰਦਾ ਬਾਬਾ ਜੀ ਉੱਥੇ ਬੈਠੇ ਸੀ, ਅਸੀਂ ਬਾਬਾ ਜੀ ਨੂੰ ਮਿਲ ਕੇ ਚਲੇ ਗਏ। ਜਦੋਂ ਗੇਟ ਲਾ ਕੇ ਚਲਾ ਗਿਆ, ਇੱਕ ਸਿੰਘ ਨੂੰ ਬਾਬਾ ਜੀ ਨੇ ਮਗਰੋਂ ਭਜਾਇਆ ਵੀ ਜਾ ਸਿੰਘ ਨੂੰ ਸੱਦ ਕੇ ਲਿਆ। ਉਹ ਕਹਿੰਦਾ ਮੈਂ ਫਿਰ ਆਇਆ। ਬਾਬਾ ਜੀ ਕਹਿਣ ਲੱਗੇ, ਚੰਗਾ ਭਈ ਸਾਨੂੰ ਭੁੱਲੀਂ ਨਾ। ਉਹ ਕਹਿਣ ਲੱਗਾ ਮੇਰਾ ਮਨ ਹੀ ਬਦਲ ਗਿਆ ਉਸੇ ਵੇਲੇ ਵੀ ਮੈਂ ਹੁਣ ਕੇਸ ਦਾੜ੍ਹਾ ਰੱਖ ਲਿਆ, ਉਹਨੇ ਅੰਮ੍ਰਿਤ ਛਕ ਲਿਆ, ਉਹ ਨਿਹੰਗ ਸਿੰਘ ਆ ਬਾਣੇ 'ਚ ਆ। ਸੋ ਗੁਰੂ ਕੇ ਪਿਆਰਿਓ, ਜਿਨ੍ਹਾਂ ਮਹਾਂਪੁਰਖਾਂ ਦੀ ਯਾਦ ਵਿੱਚ ਜੁੜੇ ਆ ਨਾ, ਉਹਨਾਂ ਦੇ ਮਨ ਦੀ ਇਹ ਤੜਫ ਹੁੰਦੀ ਸੀ। ਜੇ ਕਿਸੇ ਦਾ ਸਿਰ ਮੂੰਹ ਮੰਨਿਆ ਵੇਂਹਦੇ ਸੀ ਨਾ, ਤੇ ਉਹਨਾਂ ਨੂੰ ਰੋਣ ਆ ਜਾਂਦਾ ਸੀ। ਆਂਹਦੇ ਸੀ ਇਹਨਾਂ ਨੇ ਆਉਣ ਵਾਲੇ ਸਮੇਂ ਵਿੱਚ ਇਹਨਾਂ ਨੇ ਵਾਗਡੋਰ ਸਾਂਭਣੀ ਆ, ਕਿੱਧਰ ਨੂੰ ਤੁਰ ਪਿਆ ਏ? ਤਿਆਰ ਬਰ ਤਿਆਰ ਹੋਵੋ, ਕੇਸ ਦਾੜ੍ਹੇ ਕੋਈ ਨਾ ਕਟਾਵੇ, ਗੁਰੂ ਨਾਨਕ ਨਾਮ ਲੇਵਾ ਸਿੱਖ ਅਖਵਾਉਣ ਵਾਲਾ। ਗੁਰੂ ਕੀ ਸਿੱਖੀ ਦੇ ਸਰੂਪ ਵਿੱਚ ਤਿਆਰ ਬਰ ਤਿਆਰ ਹੋਵੋ, ਅੰਮ੍ਰਿਤ ਛਕੋ। ਆਪ ਪੰਜਾਂ ਪਿਆਰਿਆਂ ਦੀ ਸੇਵਾ ਵਿੱਚ ਬਾਬਾ ਜੀ ਲੱਗ ਜਾਇਆ ਕਰਦੇ ਸੀ। ਆ ਗਿਆਨੀ ਮੋਰਾ ਸਮੇਂ ਤੁਹਾਡੇ ਸਾਹਮਣੇ ਖਲੋਤੇ ਆ। ਇਹ ਕਹਿਣ ਲੱਗੇ, ਬਾਬਾ ਜੀ ਤੁਸੀਂ ਆਪ ਨਾਲ ਪੰਜਾਂ ਪਿਆਰਿਆਂ 'ਚ ਲੱਗੋ ਤੇ ਅਸੀਂ ਅੰਮ੍ਰਿਤ ਛਕਣਾ। ਬਾਬਾ ਜੀ ਕਹਿਣ ਲੱਗੇ, ਜੇ ਸਾਡੇ ਲੱਗਿਆਂ ਤੁਸੀਂ ਅੰਮ੍ਰਿਤ ਛਕਦੇ ਆ ਤੇ ਅਸੀਂ ਨਾਲ ਲੱਗਦੇ ਹਾਂ। ਬਾਬਾ ਜੀ ਨਾਲ ਪੰਜਾਂ ਪਿਆਰਿਆਂ 'ਚ ਲੱਗੇ, ਤਾਂ ਵੇਖ ਲਓ ਤੁਹਾਡੇ ਸਾਹਮਣੇ ਤਿਆਰ ਬਰ ਤਿਆਰ।